ਠੀਕ ਹੈ ਜੀ।
ਬਾਕੀ ਆਪਾਂ
ਆਮ ਆਦਮੀ ਪਾਰਟੀ ਵੱਲੋਂ ਮੌਜੂਦਾ ਸਰਕਾਰ ਹੈ, ਇੰਚਾਰਜ ਹੋਣ ਦੇ ਨਾਤੇ ਨਗਰ ਪੰਚਾਇਤ ਚੋਣਾਂ ਨੇ, ਕਿੱਦਾਂ ਦੇ ਆਸਾਰ ਨੇ, ਕਿਹੋ ਜਿਹੇ ਕੈਂਡੀਡੇਟ ਜਿਹੜੇ ਆ ਉਹ ਲੈ ਕੇ ਆਏ?
ਥੋੜਾ ਉੱਚਾ ਕਰ। ਇੱਧਰ ਝਾਕ ਕੇ।
ਸਾਰੇ ਪਾਸੇ।
ਮੈਂ ਪਹਿਲਾਂ ਤਾਂ ਸਾਰੇ ਕੈਂਡੀਡੇਟਾਂ ਨੂੰ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕਾਗਜ਼ ਦਾਖਲ ਕਰਕੇ ਆਏ, ਸਾਰਿਆਂ ਨੂੰ ਵਧਾਈ ਦਿੰਦਾ। ਤੇ ਜਿਵੇਂ ਪਹਿਲਾਂ ਵੀ ਦੱਸ ਕੇ ਹਟਿਆ ਸੀ, ਹੰਡਿਆਏ ਦਾ ਇਲੈਕਸ਼ਨ ਵੀ ਡਿਵੈਲਪਮੈਂਟ ਦੇ ਮੁੱਦੇ ਤੇ ਲੜਨ ਜਾ ਰਹੇ ਹਾਂ, ਤਾਂ ਸਾਰੇ ਹੀ ਕੈਂਡੀਡੇਟ ਬੜੇ ਮਜ਼ਬੂਤ ਗਰਾਊਂਡ ਤੇ ਜਿਹੜੇ ਲੋਕਾਂ ਦੀ ਸੇਵਾ ਰਹਿ ਕੇ ਗਰਾਊਂਡ ਤੇ ਕਰਦੇ ਨੇ, ਲੋਕਾਂ ਦੇ ਵਿੱਚ ਰਹਿੰਦੇ ਨੇ, 24 ਘੰਟੇ ਹਾਜ਼ਰ ਰਹਿੰਦੇ ਨੇ। ਜੋ ਇੱਕ ਆਮ ਤੌਰ ਤੇ ਕੌਂਸਲਰ ਤੋਂ ਲੋਕ ਉਮੀਦ ਕਰਦੇ ਆ, ਉਹਨਾਂ ਦੇ ਵਿੱਚ ਰਹਿਣ ਵਾਲਾ ਕੌਂਸਲਰ ਹੋਵੇ, 24 ਘੰਟੇ ਉਹਨਾਂ ਦੀ ਸੇਵਾ 'ਚ ਹਾਜ਼ਰ ਰਹਿਣ ਵਾਲਾ ਹੋਵੇ, ਉਹੇ ਜਿਹੇ ਸਾਡੇ ਉਮੀਦਵਾਰ ਨੇ, ਬੜੇ ਸਿਆਣੇ ਪੜ੍ਹੇ ਲਿਖੇ ਹੰਡਿਆਏ ਦੇ, ਮਤਲਬ ਜਿਹੜੇ ਲੋਕਾਂ ਦੇ ਵਿੱਚ ਵਿਚਰਨ ਵਾਲੇ ਬੜੇ ਮਜ਼ਬੂਤ ਕੈਂਡੀਡੇਟ ਨੇ, ਜਿਹੜੇ ਆਉਣ ਵਾਲੀ 21 ਤਰੀਕ ਨੂੰ ਬੜੀ ਵੱਡੀ ਲੀਡ ਨਾਲ ਜਿੱਤ ਕੇ ਤੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਾਉਣਗੇ ਹੰਡਿਆਏ ਦੇ ਵਿੱਚ।
ਇਹ ਵੀ ਸਾਹਮਣੇ ਆਇਆ ਕਿ ਆਮ ਆਦਮੀ ਪਾਰਟੀ ਤੋਂ ਕੁਝ ਤੁਹਾਡੇ ਵਰਕਰ ਜਿਹੜੇ ਚੋਣ ਲੜਨ ਦੇ ਇੱਛੁਕ ਸੀ, ਨਾਰਾਜ਼ ਹੋ ਕੇ ਉਹ ਆਜ਼ਾਦ ਤੌਰ ਤੇ ਵੀ ਕਾਗਜ਼ ਭਰ ਰਹੇ ਆ, ਉਹਨਾਂ ਦੇ ਲਈ ਕਿਸ ਤਰ੍ਹਾਂ ਦੇ ਜਿਹੜੇ ਆ ਕੋਈ ਗੱਲਬਾਤ ਸ਼ੁਰੂ ਹੋਈ?
ਇੱਧਰ ਝਾਕ ਕੇ।
ਦੇਖੋ, ਪਹਿਲਾਂ ਤਾਂ ਪਹਿਲਾਂ ਹੀ ਅਸੀਂ ਟਿਕਟਾਂ ਦੇਣ ਤੋਂ ਪਹਿਲਾਂ ਹੀ ਸਾਰੀ ਸਹਿਮਤੀ ਕਰਕੇ ਆਪਸ ਦੇ ਵਿੱਚ, ਜਿੱਥੇ ਵਾਰਡਾਂ ਦੇ ਵਿੱਚ ਚਲੋ ਹਰ ਇੱਕ ਦਾ ਇੱਛਾ ਹੁੰਦੀ ਹੈ ਇਲੈਕਸ਼ਨ ਲੜਨ ਦੀ, ਤਾਂ ਉਹ ਬੜੀ ਠੀਕ ਕਰਕੇ ਕੀਤਾ ਗਿਆ। ਚਲੋ ਕਿਤੇ ਦਿੱਕਤ ਹੈ ਵੀ ਆਊਗੀ ਜਾਂ ਕਿਸੇ ਵਾਰਡ 'ਚ, ਤਾਂ ਉਹ ਵੀ ਉਹਨਾਂ ਨੂੰ ਬੈਠ ਕੇ ਸੁਲਝਾ ਲਿਆ ਜਾਊਗਾ। ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਨਾਲ ਦੂਜੇ ਕੈਂਡੀਡੇਟਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਤੋਰਨ ਦੀ ਕੋਸ਼ਿਸ਼ ਕਰਾਂਗੇ।
ਇੱਕ
ਬੀਜੇਪੀ ਦਾ ਜਿਹੜਾ ਸਾਬਕਾ ਪ੍ਰਧਾਨ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੈ, ਕਿੰਨਾ ਕੁ ਬਲ ਮਿਲੂਗਾ ਇਸ ਦਾ?
ਦੇਖੋ, ਤਿੰਨ ਵਾਰ ਦੇ ਉਹ ਜ਼ਿਲ੍ਹਾ ਪ੍ਰਧਾਨ ਨੇ, ਦੋ ਵਾਰ ਦੇ ਕੌਂਸਲਰ ਨੇ। ਜਦੋਂ ਕੋਈ ਲੋਕਾਂ ਦਾ ਨੁਮਾਇੰਦਾ, ਲੋਕਾਂ ਦੇ ਵਿੱਚ ਰਹਿਣ ਵਾਲਾ ਕੋਈ ਚੰਗਾ ਲੀਡਰ ਕਿਸੇ ਪਾਰਟੀ ਨੂੰ ਜੁਆਇਨ ਕਰਦਾ ਤਾਂ ਉਹਦਾ ਓਬਵੀਅਸ ਗੱਲ ਆ ਵੀ ਬਲ ਮਿਲਦਾ। ਸਾਨੂੰ ਵੀ ਹੰਡਿਆਏ ਦੇ ਵਿੱਚ ਵੀ ਤੇ ਪੂਰੇ ਬਰਨਾਲੇ ਦੇ ਵਿੱਚ ਉਹਨਾਂ ਦਾ ਬੜਾ ਫਾਇਦਾ ਮਿਲਣਾ।
ਸਾਰੇ ਦੂਸਰੇ ਕੈਂਡੀਡੇਟਸ ਨੇ ਜਾਂ ਜਿਹੜੇ ਜਿਹੜੇ ਪਾਰਟੀਆਂ ਦੇ ਅਹੁਦੇਦਾਰ ਨੇ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਜਿਵੇਂ ਪੰਚਾਇਤੀ ਚੋਣਾਂ ਦੇ ਵਿੱਚ ਮੌਜੂਦਾ ਸਰਕਾਰ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ, ਇਸ ਵਾਰ ਅਸੀਂ ਧੱਕੇ ਨੂੰ ਕੋਈ ਸਹਿਣ ਨਹੀਂ ਕਰਾਂਗੇ। ਕੋਈ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ ਹੈ?
ਤੁਸੀਂ ਵੀ ਇੱਥੇ ਹੀ ਰਹਿੰਦੇ ਹੋ, ਬਰਨਾਲੇ ਦੇ ਵਿੱਚ ਹੀ ਰਹਿੰਦੇ ਹੋ, ਤੁਸੀਂ ਕਵਰ ਕਰਦੇ ਹੋ, ਪੰਚਾਇਤੀ ਚੋਣਾਂ ਵੀ ਤੁਹਾਡੇ ਸਾਹਮਣੇ ਹੋਈਆਂ ਨੇ ਤੇ ਉਦੋਂ ਵੀ ਕੋਈ ਧੱਕਾ ਦੇਖਣ ਨੂੰ ਨਹੀਂ ਮਿਲਿਆ। ਇਹ ਇੱਕ ਕਹਿਣ ਨੂੰ ਗੱਲ ਬੜੀ ਵਧੀਆ ਲੱਗਦੀ ਹੈ। ਧੱਕਾ ਤੁਸੀਂ ਅੱਜ ਸਵੇਰ ਤੋਂ ਇੱਥੇ ਕਵਰ ਕਰ ਰਹੇ ਹੋ, ਕਿਸੇ ਨੂੰ ਕੋਈ ਕਾਗਜ਼ ਭਰਨ ਦੇ ਵਿੱਚ ਧੱਕਾ ਨਹੀਂ ਨਜ਼ਰ ਆਇਆ। ਜੇ ਧੱਕਾ ਹੋਣਾ ਹੁੰਦਾ, ਜਿਵੇਂ ਪਹਿਲੀਆਂ ਸਰਕਾਰਾਂ 'ਚ ਹੁੰਦਾ ਵੀ ਇੱਥੇ ਹੀ ਕਾਗਜ਼ ਪੱਟਦੇ, ਤੁਸੀਂ ਆਪ ਹੀ ਕਵਰ ਕਰਦੇ, ਵੀਡੀਓ ਹੁਣ ਨੂੰ ਚੱਲੀਆਂ ਹੁੰਦੀਆਂ। ਸੋ ਇਹ ਆਮ ਆਦਮੀ ਪਾਰਟੀ ਦੀ ਰੀਤ ਨਹੀਂ ਹੈ ਕੋਈ ਧੱਕਾ ਕਰਨਾ। ਬੜਾ ਫੇਅਰ ਤੇ ਠੀਕ ਇਲੈਕਸ਼ਨ ਹੋਊਗਾ। ਤੁਸੀਂ ਪਹਿਲਾਂ ਪੰਚਾਇਤੀ ਇਲੈਕਸ਼ਨ ਵੀ ਦੇਖਿਆ ਤੇ ਹੁਣ ਇਹ ਇਲੈਕਸ਼ਨ ਵੀ, ਕਿਸੇ ਨਾਲ ਕੋਈ ਧੱਕਾ ਨਹੀਂ, ਕੋਈ ਕਿਸੇ ਨਾਲ
ਮੀਤ ਹੇਰ ਜੀ ਨਹੀਂ ਆਏ ਕੀ?
ਸਾਫ ਸੁਥਰਾ ਇਲੈਕਸ਼ਨ ਹੋਊਗਾ।
ਮੀਤ ਹੇਰ ਜੀ ਨਹੀਂ ਆਏ, ਕੀ ਕਾਰਨ?
ਮੀਤ ਹੇਰ ਜੀ, ਤੁਹਾਨੂੰ ਪਤਾ ਹੀ ਹੈ ਜੀ, ਸੈਸ਼ਨ ਚੱਲ ਰਿਹਾ ਪਾਰਲੀਮੈਂਟ ਦਾ, ਉਹ ਦਿੱਲੀ ਨੇ। ਉਹ ਸ਼ਨੀਵਾਰ ਐਤਵਾਰ ਇੱਥੇ ਆਉਂਦੇ ਨੇ ਜਦੋਂ ਸੈਸ਼ਨ ਨਹੀਂ ਹੁੰਦਾ, ਤਾਂ ਉਹ ਸ਼ਨੀਵਾਰ ਐਤਵਾਰ ਆਉਣਗੇ। ਅੱਜ ਸੈਸ਼ਨ ਹੈ ਦਿੱਲੀ, ਤਾਂ ਉਹ ਦਿੱਲੀ ਨੇ।
ਹੰਡਿਆਏ ਦਾ ਗੇੜਾ ਮਾਰਿਆ ਜਾਊਗਾ ਜੀ?
ਹਾਂਜੀ।
ਹੰਡਿਆਇਆ 'ਚ ਕਿਹੋ ਜਿਹੇ ਨਤੀਜੇ ਆਉਣ ਦੀ ਸੰਭਾਵਨਾ?
ਨਤੀਜੇ ਬੜੇ ਵਧੀਆ ਆਉਣਗੇ ਜੀ, ਬੜੇ ਪੋਜ਼ਿਟਿਵ ਹੈ, ਚੰਗੇ ਕੈਂਡੀਡੇਟ ਨੇ। ਲੋਕ ਸਰਕਾਰ ਦੇ ਨਾਲ ਚੱਲਣਗੇ, ਸਰਕਾਰ ਦੇ ਐਮਸੀ ਜਿਤਾ ਕੇ ਤਾਂ ਕਿ ਸਰਕਾਰ ਦਾ ਪ੍ਰਧਾਨ ਬਣਾਉਣਗੇ। ਬੜੇ ਵਧੀਆ, ਬੜੀ ਚੰਗੀ ਉਮੀਦ ਆ, ਬੜੀ ਵੱਡੀ ਲੀਡ ਨਾਲ ਅਸੀਂ ਹੰਡਿਆਏ ਦੇ ਵਿੱਚ ਆਪਣੀ ਕਮੇਟੀ ਬਣਾਵਾਂਗੇ।
ਠੀਕ ਹੈ।